ਆ ਲਓ, ਸ਼ਿਵਾਲਿਕ ਸਿਟੀ ਦੇ ਬਾਹਰ ਸੀ.ਟੀ.ਯੂ. ਦੀ ਬੱਸ ਹੈ ਜਿਹੜੀ, ਉਹ ਖੱਡੇ ਦੇ ਵਿੱਚ ਫਸ ਚੁੱਕੀ ਹੈ। ਬੱਸ ਥੱਲੋਂ ਟੁੱਟ ਵੀ ਚੁੱਕੀ ਹੈ ਤੇ ਸਾਰੀਆਂ ਸਵਾਰੀਆਂ ਉਤਾਰਨੀਆਂ ਪਈਆਂ। ਲੋਕਾਂ ਦਾ ਬੁਰਾ ਹਾਲ ਹੈ। ਫਿਰ ਦੇਖੋ, ਕੱਲ੍ਹ ਧਰਨਾ ਲਗਾਇਆ ਸੀਗਾ ਐਸਡੀਐਮ ਦਫ਼ਤਰ ਦੇ ਬਾਹਰ, ਆਸ਼ਵਾਸਨ ਸੀਗਾ ਕਿ ਅੱਜ ਸੜਕਾਂ ਬਣਨ ਲੱਗ ਜਾਣਗੀਆਂ, ਪਰ ਇਹਦੇ ਚ ਰੌਲਾ ਇਹ ਹੈ ਕਿ ਇਹ ਨੈਸ਼ਨਲ ਹਾਈਵੇ ਹੈ, ਇਸ ਕਰਕੇ ਥੋੜ੍ਹੀ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ। ਪਰ ਅਸੀਂ ਬੇਨਤੀ ਕਰਾਂਗੇ ਐਸਡੀਐਮ ਸਾਹਿਬ ਨੂੰ ਵੀ ਇੱਥੇ ਵੀ ਗਟਕਾ ਸਟਾਓ, ਲੋਕਾਂ ਦਾ ਬੁਰਾ ਹਾਲ ਹੋ ਰਿਹਾ। ਤੇ
ਨਹੀਂ ਲੰਘ ਸਕਦੇ ਤੇ ਕਾਰਾਂ ਕਿੱਥੋਂ ਲੰਘਣਗੀਆਂ?
ਇੱਧਰ ਜਾਮ ਲੱਗਿਆ ਪਿਆ, ਰੋਂਗ ਸਾਈਡ ਲੋਕ ਆ ਰਹੇ ਹੈ, ਜਾ ਰਹੇ ਹੈ। ਕੀ ਕਰਨ, ਬੁਰਾ ਹਾਲ ਲੋਕਾਂ ਦਾ।
ਦਫ਼ਤਰ ਵਾਲੇ ਡਿਊਟੀਆਂ ਵਾਲੇ ਖੜੇ ਆ।
ਆ ਡਿਊਟੀ ਵਾਲਿਆਂ ਦਾ ਹਾਲ ਦੇਖੋ ਕਿਵੇਂ ਖੜੇ ਨੇ।
ਡਿਊਟੀਆਂ ਕਿੱਦਾਂ ਪਹੁੰਚਣਗੇ?
ਬੱਚਿਆਂ ਨੇ ਸਕੂਲ ਜਾਣਾ, ਕਾਲਜ ਜਾਣਾ। ਹੁਣ ਇੱਥੋਂ ਟ੍ਰੈਫਿਕ ਰੋਂਗ ਸਾਈਡ ਜਾ ਰਹੀ ਹੈ। ਇੱਧਰ ਵੀ ਜਾਮ ਲੱਗਦਾ, ਇੱਧਰ ਵੀ ਲੱਗ ਰਿਹਾ। ਪਰ ਮਾਫ ਕਰਿਓ, ਇੱਥੇ ਮੈਂ ਕਹੂੰਗਾ ਕਿ ਆ ਸ਼ਿਵਾਲਿਕ ਸਿਟੀ ਦੇ ਲੋਕ ਵੀ ਇੰਨੇ ਹੀ ਜ਼ਿੰਮੇਵਾਰ ਨੇ ਜਿੰਨਾ ਪ੍ਰਸ਼ਾਸਨ ਹੈ। ਇਹਨਾਂ ਲੋਕ ਘਰੋਂ ਨਹੀਂ ਨਿਕਲਦੇ, ਇਹ ਨਾ ਹੀ ਧਰਨਿਆਂ ਤੇ ਆਉਂਦੇ ਨੇ, ਕਿਉਂਕਿ ਮੈਨੂੰ ਲੱਗਦਾ ਵੀ ਇਹਨਾਂ ਨੂੰ ਸੜਕਾਂ ਦੀ ਲੋੜ ਹੈ ਨਹੀਂ ਸ਼ਿਵਾਲਿਕ ਸਿਟੀ ਵਾਲਿਆਂ ਨੂੰ। ਛੇ ਛੇ ਸੱਤ ਸੱਤ ਐਸੋਸੀਏਸ਼ਨਾਂ ਨੇ ਇੱਥੇ, ਕਿਸੇ ਨੇ ਸਰਕਾਰ ਦੀ ਵਾਹ ਵਾਹ ਕਰਨੀ ਹੈ, ਕਿਸੇ ਨੇ ਐਮਸੀ ਨਾਲ ਯਾਰੀ ਨਿਭਾਉਣੀ ਆ। ਇਹ ਲੋਕ ਇੱਥੋਂ ਨਿਕਲ ਨਹੀਂ ਸਕਦੇ। ਅੱਜ ਇਹਨਾਂ ਨੂੰ ਵੀ ਥੋੜ੍ਹਾ ਕਹਿਣ ਨੂੰ ਦਿਲ ਕੀਤਾ, ਕਿਉਂਕਿ ਇਹ ਲੋਕ ਖੁਦ ਹੀ ਜ਼ਿੰਮੇਵਾਰ ਨੇ ਸ਼ਿਵਾਲਿਕ ਸਿਟੀ ਦੇ,
ਵੱਡੇ ਵੱਡੇ ਖੱਡੇ, ਬੱਸ ਹੀ ਥੱਲੇ ਲੱਗ ਗਈ ਆ। ਸਰਕਾਰ ਕਿੱਥੋਂ ਲੰਘੂ?
ਇਹਨਾਂ ਦੀ ਜਿਹੜੀ ਇਹ ਮਾੜੀ ਹਾਲਤ ਲਈ। ਦਸ ਦਸ ਵੀਹ ਵੀਹ ਬੰਦਿਆਂ ਨੇ ਇਕੱਠੇ ਹੋ ਕੇ ਐਸੋਸੀਏਸ਼ਨਾਂ ਬਣਾ ਰੱਖੀਆਂ ਨੇ, ਨਾ ਕੁਝ ਕਰਦੇ ਆ ਨਾ ਕੋਈ ਧਰਨਾ ਰੋਸ ਮੁਜ਼ਾਹਰਾ, ਸਿਰਫ ਐਪਲੀਕੇਸ਼ਨਾਂ ਦੇ ਦਿੰਦੇ ਆ।